ਸਰਦਾਰ ਸੇਵਾ ਸਿੰਘ ਠੀਕਰੀਵਾਲਾ ਇੱਕ ਮਹਾਨ ਯੋਧਾ ਹੋਇਆ, ਪਰਜਾ ਮੰਡਲ ਲਹਿਰ ਦਾ ਇੱਕ ਵੱਡਾ ਆਗੂ ਤੇ ਇੱਕ ਆਜ਼ਾਦੀ ਦੇ ਅੰਦੋਲਨ ਦੇ ਸਮੇਂ ਮਹਾਨ ਸ਼ਹੀਦ, ਜਿਹਦਾ ਬੁੱਤ ਪਟਿਆਲੇ ਦੇ ਵਿੱਚ ਫੁਆਰਾ ਚੌਂਕ ਤੋਂ ਅੱਗੇ ਠੀਕਰੀ ਵਾਲਾ ਚੌਂਕ ਜਿਹੜਾ ਬਣਿਆ ਹੋਇਆ, ਇਹ ਉੱਥੇ ਲੱਗਿਆ ਹੋਇਆ, ਰਜਿੰਦਰਾ ਹਸਪਤਾਲ ਤੋਂ ਪਹਿਲਾਂ ਤੇ ਫੁਆਰਾ ਚੌਂਕ ਤੋਂ ਬਾਅਦ, ਫੁਆਰਾ ਚੌਂਕ ਤੇ ਰਜਿੰਦਰਾ ਹਸਪਤਾਲ ਦੇ ਵਿਚਕਾਰ। ਸਰਦਾਰ ਸੇਵਾ ਸਿੰਘ ਠੀਕਰੀਵਾਲਾ, ਇਹਨਾਂ ਦਾ ਜਨਮ ਅਗਸਤ ਦੇ ਮਹੀਨੇ 1878 ਈਸਵੀ ਨੂੰ ਹੋਇਆ ਸੀਗਾ ਸਰਦਾਰ ਦੇਵਾ ਸਿੰਘ ਠੀਕਰੀ ਵਾਲੇ ਦੇ ਘਰ। ਇਹਨਾਂ ਦੇ ਜਿਹੜੇ ਪਿਤਾ ਸੀਗੇ, ਉਹ ਮਹਾਰਾਜਾ ਜਿਹੜਾ ਪਟਿਆਲਾ ਸੀਗਾ ਉਹਦੇ ਇੱਕ ਵੱਡੇ ਅਹਿਲਕਾਰ ਮੰਨੇ ਜਾਂਦੇ ਸੀਗੇ। ਪਰ ਸੇਵਾ ਸਿੰਘ ਜਿਹੜਾ ਜ਼ੁਲਮਾਂ ਦਾ ਸ਼ਿਕਾਰ ਹੋ ਰਹੀ ਸੀਗੀ ਜਨਤਾ, ਉਹ ਉਹਨਾਂ ਦੇ ਹੱਕ ਦੇ ਵਿੱਚ ਬੋਲਣ ਦੇ ਲਈ ਗੁਰੂ ਦੀ ਓਟ ਲੈ ਕੇ ਡਟ ਕੇ ਖੜ੍ਹ ਗਏ। ਸੇਵਾ ਸਿੰਘ ਠੀਕਰੀਵਾਲਾ ਜਦੋਂ ਅਕਾਲੀ ਲਹਿਰ ਸ਼ੁਰੂ ਹੁੰਦੀ ਆ 1901 ਵਿੱਚ, 21 ਦੇ ਵਿੱਚ, ਤਾਂ ਇਹ ਗੁਰਦੁਆਰੇ ਮਹੰਤਾਂ ਤੋਂ ਆਜ਼ਾਦ ਕਰਾਏ ਜਾਣ ਲੱਗ ਗਏ, ਤਾਂ ਸੇਵਾ ਸਿੰਘ ਵੀ ਇਸ ਲਹਿਰ ਦੇ ਵਿੱਚ ਕੁੱਦ ਪਏ ਸੀਗੇ। ਉਹਨਾਂ ਨੂੰ ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਮੀਤ ਪ੍ਰਧਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਰਕਿੰਗ ਕਮੇਟੀ ਦਾ ਮੈਂਬਰ ਵੀ ਬਣਾਇਆ ਗਿਆ ਸੀਗਾ। ਸਰਦਾਰ ਸੇਵਾ ਸਿੰਘ ਨੇ ਪਟਿਆਲਾ ਰਿਆਸਤੀ ਅਕਾਲੀ ਦਲ ਕਾਇਮ ਕੀਤਾ ਸੀਗਾ ਤੇ ਉਸ ਦੀਆਂ ਬ੍ਰਾਂਚਾਂ ਹਰ ਇਲਾਕੇ ਵਿੱਚ ਕਾਇਮ ਕੀਤੀਆਂ ਸੀਗੀਆਂ। ਜਦੋਂ ਨਾਭੇ ਦੇ ਰਾਜਾ ਰਿਪੁਦਮਨ ਸਿੰਘ ਨੂੰ ਗੱਦੀ ਤੋਂ ਲਾਹਿਆ ਗਿਆ ਤਾਂ ਸਾਰੀ ਕੌਮ ਨੇ ਨਾਭਾ ਦਿਨ ਮਨਾਉਣ ਦਾ ਫੈਸਲਾ ਕੀਤਾ ਸੀਗਾ। ਤਾਂ 9 ਜੁਲਾਈ 1923 ਨੂੰ ਠੀਕਰੀ ਵਾਲੇ ਵਿੱਚ ਦੀਵਾਨ ਰੱਖਿਆ ਗਿਆ ਸੀਗਾ। ਪਟਿਆਲਾ ਸਰਕਾਰ ਨੇ ਦਫਾ 144 ਲਾ ਦਿੱਤੀ ਸੀਗੀ ਤੇ ਸਰਦਾਰ ਸੇਵਾ ਸਿੰਘ ਦੀ ਅਗਵਾਈ ਦੇ ਵਿੱਚ ਲੋਕਾਂ ਨੇ ਦਫਾ 144 ਦੀ ਉਲੰਘਣਾ ਕਰਕੇ ਗ੍ਰਿਫਤਾਰੀ ਦਿੱਤੀ ਸੀ। ਇਸ ਮਹਾਨ ਯੋਧੇ ਤੇ ਬਹੁਤ ਵੱਡੇ ਵੱਡੇ ਕੇਸ ਹੋਏ ਆ। ਮਹਾਰਾਜਾ ਭੁਪਿੰਦਰਾ ਸਿੰਘ ਨੇ ਇਹਨਾਂ ਨੂੰ ਬਹੁਤ ਵਾਰ ਆਪਣੇ ਅਕਾਲੀ ਅੰਦੋਲਨ ਤੋਂ ਵੱਖਰੇ ਹੋ ਕੇ ਆਪਣੇ ਨਾਲ ਚੱਲਣ ਦੀ ਤਾਈਦ ਕੀਤੀ ਸੀਗੀ ਤੇ ਕਈ ਵਾਰ ਅੰਦਰ ਕੀਤਾ, ਕਈ ਵਾਰ ਬਾਅਦ ਕਈ ਮੁਕੱਦਮੇ ਜਿੱਤੇ। ਪਰ ਅਖੀਰ ਦੇ ਵਿੱਚ ਇਹ ਜਦੋਂ ਭੁੱਖ ਹੜਤਾਲ ਤੇ ਸੀਗੇ, ਤਸ਼ੱਦਦ ਜੇਲ੍ਹ ਦੇ ਵਿੱਚ ਹੋ ਰਿਹਾ ਸੀਗਾ ਤੇ ਇਹਨਾਂ ਦੀ ਜਬਰੀ ਭੁੱਖ ਹੜਤਾਲ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਤਾਂ ਉਸ ਤੋਂ ਭਾਰੀ ਤਸ਼ੱਦਦ ਦੇ ਦੌਰਾਨ ਭੁੱਖ ਹੜਤਾਲ ਤੁੜਾਉਣ ਦੇ ਚੱਕਰ ਦੇ ਵਿੱਚ ਤਸ਼ੱਦਦ ਜਿਹੜਾ ਹੋਇਆ ਤਾਂ ਇਹ ਉੱਥੇ ਜਾਮੇ ਸ਼ਹਾਦਤ ਪੀ ਗਏ ਸੀਗੇ। ਇਹਨਾਂ ਦਾ ਹੀ ਰਿਸ਼ਤੇਦਾਰ ਸਰਦਾਰ ਜਗਮੀਤ ਸਿੰਘ, ਜਿਹੜੇ ਕਿ ਕੈਨੇਡਾ ਦੇ ਵਿੱਚ ਲਗਾਤਾਰ ਲੰਮਾ ਸਮਾਂ MP ਬਣੇ ਰਹੇ ਆ ਅਤੇ ਉੱਥੋਂ ਇੱਕ ਵੱਡੀ ਪਾਰਟੀ ਦੇ ਪ੍ਰਧਾਨ ਵੀ ਬਣੇ ਰਹੇ ਆ। ਅਤੇ ਇਹ ਸਰਦਾਰ ਸੇਵਾ ਸਿੰਘ ਠੀਕਰੀਵਾਲ ਜਿਹੜੇ, ਇਹਨਾਂ ਦਾ ਜੀਵਨ ਜੇਕਰ ਤੁਸੀਂ ਦੇਖੋ, ਇਹਨਾਂ ਦਾ ਜੀਵਨ ਗੁਰ ਸਿਧਾਂਤਾਂ ਦੇ ਨਾਲ ਪੂਰੀ ਤਰ੍ਹਾਂ ਜੁੜਿਆ ਹੋਇਆ ਸੀਗਾ। ਇਹਨਾਂ ਦੇ ਜਨਤਾ ਇਹਨਾਂ ਦੇ ਪਿੱਛੇ ਇੰਨੀ ਸੀਗੀ, ਜਦੋਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਸੀਗਾ ਪਟਿਆਲੇ ਦੇ ਰਾਜਾ ਭੁਪਿੰਦਰ ਸਿੰਘ ਨੇ, ਤਾਂ ਇਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਵੀ ਅਕਾਲ ਕਾਲਜ ਮਸਤੂਆਣਾ ਦੀ ਪ੍ਰਬੰਧਕ ਕਮੇਟੀ ਦਾ ਮੁਖੀ ਅਤੇ ਪਟਿਆਲਾ ਰਿਆਸਤੀ ਅਕਾਲੀ ਦਲ ਦੇ ਜਥੇਦਾਰ ਅਤੇ ਮਾਲਵਾ ਪ੍ਰਤੀਨਿਧ ਖਾਲਸਾ ਦੀਵਾਨ ਦਾ ਇਹਨਾਂ ਨੂੰ ਪ੍ਰਧਾਨ ਚੁਣ ਲਿਆ ਗਿਆ ਸੀਗਾ। 1925 ਵਿੱਚ ਜਦ ਗੁਰਦੁਆਰਾ ਐਕਟ ਬਣਦਾ ਤਾਂ ਉਸ ਸਮੇਂ ਕੁਝ ਸਿੱਖ ਆਗੂ ਇਸ ਐਕਟ ਨੂੰ ਪ੍ਰਵਾਨ ਕਰਕੇ ਜੇਲ੍ਹ ਤੋਂ ਰਿਹਾ ਹੋ ਗਏ ਸੀਗੇ, ਪਰ ਕੁਝ ਗਰਮ ਖਿਆਲੀਏ ਸਿੱਖ ਮੁਖੀਆਂ ਨੇ ਕਿਸੇ ਤਰ੍ਹਾਂ ਦੀ ਸ਼ਰਤ ਮੰਨ ਕੇ ਰਿਹਾ ਹੋਣ ਤੋਂ ਇਨਕਾਰ ਕਰ ਦਿੱਤਾ ਸੀਗਾ ਅਤੇ ਸਰਦਾਰ ਸੇਵਾ ਸਿੰਘ ਠੀਕਰੀ ਵਾਲੇ ਵੀ ਨਾ ਰਿਹਾ ਹੋਣ ਵਾਲਿਆਂ 'ਚ ਸੀਗੇ। ਇਹਨਾਂ ਵਿਰੁੱਧ ਕਈ ਮਹੀਨੇ ਮੁਕੱਦਮੇ ਚੱਲੇ ਅਤੇ ਅਖੀਰ ਨੂੰ ਇਹਨਾਂ ਨੂੰ ਰਿਹਾ ਕਰਨਾ ਪਿਆ। ਲਾਹੌਰ ਕਿਲ੍ਹੇ ਦੇ ਵਿੱਚੋਂ ਵੀ ਰਿਹਾ ਹੋ ਕੇ ਜਦੋਂ ਇਹ ਬਾਹਰ ਨਿਕਲੇ ਸੀ ਤਾਂ ਅੱਗੇ ਦੇ ਪਟਿਆਲੇ ਦੀ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਖੜ੍ਹੀ ਹੋਈ ਸੀਗੀ। ਉਹ ਗ੍ਰਿਫਤਾਰ ਕਰਕੇ ਇਹਨਾਂ ਨੂੰ ਬਰਨਾਲੇ ਲੈ ਗਈ ਸੀਗੀ ਅਤੇ ਸਰਦਾਰ ਸੇਵਾ ਸਿੰਘ 'ਤੇ ਇੱਕ ਗੜਵੀ ਦੀ ਚੋਰੀ ਦਾ, ਬੜਾ ਹੈਰਾਨੀ ਹੁੰਦੀ ਹੈ, ਇੱਕ ਗੜਵੀ ਦੀ ਚੋਰੀ ਦਾ ਝੂਠਾ ਮੁਕੱਦਮਾ ਬਣਾਇਆ ਗਿਆ ਜੋ ਅਦਾਲਤ ਵਿੱਚ ਸਾਬਤ ਨਾ ਹੋ ਸਕਿਆ। ਇਹ ਗੱਲ ਸਤੰਬਰ 1926 ਦੀ ਹੈ। ਇਸ ਪਿੱਛੋਂ ਸਰਦਾਰ ਸੇਵਾ ਸਿੰਘ ਨੂੰ ਬਿਨਾਂ ਮੁਕੱਦਮਾ ਚਲਾਏ ਲਗਾਤਾਰ 3 ਸਾਲ ਪਟਿਆਲੇ ਜੇਲ੍ਹ ਵਿੱਚ ਰਹਿਣਾ ਪਿਆ ਸੀਗਾ। ਜੇਲ੍ਹ ਵਿੱਚ ਸਰਦਾਰ ਸੇਵਾ ਸਿੰਘ 'ਤੇ ਬਹੁਤ ਜ਼ੋਰ ਪਾਇਆ ਗਿਆ ਸੀਗਾ ਉਹ ਰਾਜਨੀਤਿਕ ਸਰਗਰਮੀਆਂ ਛੱਡ ਕੇ ਮਹਾਰਾਜਾ ਭੁਪਿੰਦਰਾ ਸਿੰਘ ਦਾ ਵਫਾਦਾਰ ਬਣ ਕੇ ਰਹਿਣ, ਪਰ ਉਹਨਾਂ ਨੇ ਆਪਣਾ ਰਾਹ ਛੱਡਣ ਤੋਂ ਇਨਕਾਰ ਕਰ ਦਿੱਤਾ ਸੀਗਾ। ਭੁੱਖ ਹੜਤਾਲ ਕਾਰਨ ਉਹਨਾਂ ਦੀ ਸਿਹਤ ਵੀ ਖਰਾਬ ਹੋਈ ਅਤੇ ਉਹਨਾਂ ਨੂੰ ਕਾਫੀ ਜ਼ਿਆਦਾ ਸਰੀਰਕ ਮੁਸ਼ਕਲਾਤ ਦਾ ਸਾਹਮਣਾ ਕਰਨਾ ਪਿਆ, ਪਰ ਉਹਨਾਂ ਨੇ ਕਦੇ ਪਰਵਾਹ ਨਹੀਂ ਕਰੀ। ਅਖੀਰ ਦੇ ਵਿੱਚ 24 ਅਗਸਤ 1928 ਨੂੰ ਉਹਨਾਂ ਜੇਲ੍ਹ ਦੇ ਵਿੱਚੋਂ, ਪਟਿਆਲਾ ਜੇਲ੍ਹ ਦੇ ਵਿੱਚੋਂ ਛੱਡ ਦਿੱਤਾ ਗਿਆ ਸੀਗਾ। ਪਟਿਆਲਾ ਜੇਲ੍ਹ 'ਚੋਂ ਰਿਹਾ ਹੋਣ ਤੋਂ ਪਿੱਛੋਂ ਵੀ ਸਰਦਾਰ ਸੇਵਾ ਸਿੰਘ ਨੇ ਰਿਆਸਤੀ ਜਨਤਾ ਦੇ ਹੱਕ ਦੇ ਵਿੱਚ ਘੋਲ ਦੇ ਲਈ ਪੂਰੇ ਜ਼ੋਰ ਸ਼ੋਰ ਨਾਲ ਸ਼ੁਰੂ ਕਰ ਦਿੱਤਾ ਸੀਗਾ। ਸਰਦਾਰ ਸੇਵਾ ਸਿੰਘ ਦੀ ਅਗਵਾਈ ਵਿੱਚ ਹੀ ਮਹਾਰਾਜਾ ਪਟਿਆਲਾ ਗੱਦੀ ਛੱਡੋ ਦੇ ਨਾਅਰੇ ਲੱਗਣ ਲੱਗ ਗਏ ਸੀਗੇ ਅਤੇ ਆਪ ਲੋਕਾਂ ਦੀਆਂ ਤਕਲੀਫਾਂ ਅਤੇ ਸ਼ਿਕਾਇਤਾਂ ਦੂਰ ਕਰਾਉਣ ਲਈ ਹਰ ਹੋਰ ਲੋਕ ਆਗੂਆਂ ਨੂੰ ਲੈ ਕੇ ਮਹਾਰਾਜਾ ਪਟਿਆਲੇ ਨੂੰ ਮਿਲੇ ਵੀ ਸੀਗੇ। ਲੁਧਿਆਣੇ ਵਿੱਚ ਵੀ ਜਿਹੜੀ ਪਰਜਾ ਮੰਡਲ ਦੀ ਕਾਨਫਰੰਸ ਹੋਈ ਸੀ, ਜਿਸ ਵਿੱਚ ਸਰਦਾਰ ਸੇਵਾ ਸਿੰਘ ਵੀ ਸ਼ਾਮਲ ਹੋਏ ਸੀਗੇ। ਜਦ ਲੁਧਿਆਣੇ ਤੋਂ ਵਾਪਸ ਠੀਕਰੀਵਾਲ ਪਹੁੰਚੇ ਤਾਂ ਪੁਲਿਸ ਨੇ ਫਿਰ ਗ੍ਰਿਫਤਾਰ ਕਰ ਲਿਆ। ਅਦਾਲਤ ਨੇ ਝੂਠੇ ਮੁਕੱਦਮੇ ਵਿੱਚ 5 ਸਾਲ ਦੀ ਕੈਦ ਤੇ 10,000 ਰੁਪਏ ਜੁਰਮਾਨਾ ਕਰ ਦਿੱਤਾ ਸੀਗਾ, ਪਰ 4 ਮਹੀਨੇ ਪਿੱਛੋਂ ਆਪ ਰਿਹਾਅ ਹੋ ਗਏ। ਕਿਸਾਨਾਂ ਦੇ ਹੱਕ ਦੇ ਵਿੱਚ ਆਪ ਨੇ ਥਾਂ ਥਾਂ 'ਤੇ ਕਾਨਫਰੰਸਾਂ ਕੀਤੀਆਂ, ਲੋਕਾਂ ਦੇ ਹੱਕਾਂ ਦੇ ਵਿੱਚ ਧਰਨੇ ਲਾਏ, ਕਾਨਫਰੰਸਾਂ ਕੀਤੀਆਂ, ਭਾਵ ਲੋਕ ਯੁੱਧ ਤੋਂ ਕਦੇ ਵੀ ਪਿੱਛੇ ਨਹੀਂ ਹਟੇ। ਭਾਵੇਂ ਕਿ ਮਹਾਰਾਜਾ ਪਟਿਆਲੇ ਨੇ ਇਹਨਾਂ ਨੂੰ ਆਪਣੇ ਨਾਲ ਲਾਉਣ ਲਈ ਬੜਾ ਜ਼ੋਰ ਲਾਇਆ ਸੀਗਾ। ਮਹਾਰਾਜਾ ਪਟਿਆਲੇ ਨੇ ਇੱਕ ਵਾਰ ਸਰਦਾਰ ਸੇਵਾ ਸਿੰਘ ਨੂੰ ਫੌਜ ਦੇ ਪਹਿਰੇ ਹੇਠ ਆਪਣੇ ਮਹਿਲ ਵਿੱਚ ਬੁਲਾਇਆ ਤੇ ਕਈ ਤਰ੍ਹਾਂ ਦੇ ਲਾਲਚ ਦੇ ਕੇ ਲੋਕ ਅੰਦੋਲਨ ਨਾਲੋਂ ਤੋੜਨਾ ਚਾਹਿਆ, ਪਰ ਸੇਵਾ ਸਿੰਘ ਨੇ ਸਾਫ਼ ਕਹਿ ਦਿੱਤਾ ਸੀਗਾ ਵੀ ਨਾ ਮੈਂ ਸ਼੍ਰੋਮਣੀ ਕਮੇਟੀ, ਨਾ ਹੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਛੱਡਣਾ ਹੈ ਤੇ ਨਾ ਹੀ ਰਿਆਸਤੀ ਪਰਜਾ ਮੰਡਲ ਦੀਆਂ ਸਰਗਰਮੀਆਂ ਤੋਂ ਵੱਖ ਹੋਣਾ ਹੈ। ਇਹ ਭੁੱਖ ਹੜਤਾਲ 9 ਮਹੀਨੇ ਤੱਕ ਜਾਰੀ ਰਹੀ ਸੀ। ਜੇਲ੍ਹ ਵਿੱਚ ਆਪ ਨੂੰ ਜ਼ਬਰਦਸਤੀ ਖੁਰਾਕ ਦੇਣ ਦਾ ਯਤਨ ਕੀਤਾ ਜਾਂਦਾ ਰਿਹਾ ਸੀਗਾ। ਇਹਨਾਂ ਹੀ ਤਸ਼ੱਦਦ, ਗੈਰ ਕੁਦਰਤੀ ਤਰੀਕਿਆਂ ਨਾਲ ਖੁਰਾਕ ਦੇਣ ਦੇ ਕਾਰਨ ਉਹਨਾਂ ਦੀ ਸਿਹਤ 'ਤੇ ਮਾੜਾ ਅਸਰ ਪਿਆ ਤੇ 20 ਜਨਵਰੀ 1935 ਨੂੰ ਉਹ ਸ਼ਹੀਦ ਹੋ ਗਏ ਸੀਗੇ। ਤੇ ਸਰਦਾਰ ਸੇਵਾ ਸਿੰਘ ਠੀਕਰੀ ਵਾਲੇ ਨੇ ਹਮੇਸ਼ਾ ਸਾਦੀ ਰਹਿਣੀ ਤੇ ਉੱਚ ਸੋਚਣੀ ਦਾ ਨਮੂਨਾ ਬਣ ਕੇ ਦਿਖਾਇਆ। ਉਹ ਇੱਕ ਨਿਰਭੈ ਯੋਧਾ ਬਣ ਕੇ ਆਪਣਾ ਜੀਵਨ ਜ਼ਾਲਮ ਹਾਕਮਾਂ ਵਿਰੁੱਧ ਘੋਲ ਕਰਦਿਆਂ ਰਿਆਸਤੀ ਜਨਤਾ ਲਈ ਅਰਪਣ ਕਰ ਦਿੱਤਾ। ਸੇਵਾ ਸਿੰਘ ਨੇ ਵਜ਼ੀਰੀਆਂ ਤੇ ਅਮੀਰੀ ਨੂੰ ਠੁਕਰਾ ਕੇ ਜਨਤਾ ਦਾ ਸੇਵਾਦਾਰ ਬਣਨਾ ਚੰਗਾ ਸਮਝਿਆ। ਪਰ ਹੈਰਾਨੀ ਦੀ ਗੱਲ ਤਾਂ ਇਹ ਆ, ਸਾਡੇ ਜਿਹੜੇ ਵੱਡੇ ਵੱਡੇ ਅਕਾਲੀ ਲੀਡਰ ਅੱਜ ਕੱਲ੍ਹ ਆਪਣੀਆਂ ਕੁਰਸੀਆਂ ਲਈ, ਪੈਸੇ ਦੇ ਲਈ ਕਿਵੇਂ ਆਪਣੇ ਸਿਧਾਂਤਾਂ ਨੂੰ ਛੱਡ ਕੇ ਉਹਨਾਂ ਤਾਕਤਾਂ ਦੇ ਅੱਗੇ ਗੋਡੇ ਟੇਕ ਲੈਂਦੇ ਹਾਂ ਤੇ ਜਿਨ੍ਹਾਂ ਨੇ ਉਹਨਾਂ ਦੀ ਕੌਮ 'ਤੇ ਜ਼ੁਲਮ ਕਰਿਆ ਹੁੰਦਾ ਤੇ ਉਹ ਭੁੱਲ ਜਾਂਦੇ ਆ, ਉਹ ਆਪਣਾ ਇਤਿਹਾਸ ਭੁੱਲ ਜਾਂਦੇ ਆ, ਆਪਣਾ ਵਿਰਸਾ ਭੁੱਲ ਜਾਂਦੇ ਆ ਤੇ ਜਿੱਧਰ ਨੂੰ ਉਹਨਾਂ ਨੂੰ ਵੀ ਕੁਰਸੀ ਦਾ ਚੋਗਾ ਪੈਂਦਾ, ਉੱਧਰ ਨੂੰ ਭੱਜ ਜਾਂਦੇ ਆ। ਅਜਿਹੀਆਂ ਉਦਾਹਰਨਾਂ ਤੁਹਾਨੂੰ ਪੰਜਾਬ ਦੀ ਸਿਆਸਤ ਦੇ ਵਿੱਚ ਬੇਅੰਤ ਨਜ਼ਰ ਆਉਣਗੀਆਂ। ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ 'ਤੇ ਵੀ ਜਦੋਂ ਸਹੁੰਆਂ ਚੁਕਾਈਆਂ ਗਈਆਂ ਸੀਗੀਆਂ 1984 ਤੋਂ ਪਹਿਲਾਂ, ਤਾਂ ਉਸ ਸਮੇਂ ਵੀ ਵੱਡੇ ਵੱਡੇ ਸਾਰੇ ਅਕਾਲੀ ਆਗੂਆਂ ਨੇ ਸਹੁੰਆਂ ਚੱਕੀਆਂ ਸੀਗੀਆਂ ਤੇ ਉਸ ਫੌਜੀ ਜਿਹੜਾ ਵੀ ਐਕਸ਼ਨ ਹੋਣਾ ਸੀਗਾ, ਉਹਦੇ ਦੌਰਾਨ ਵੀ ਉਹਨਾਂ ਨੇ ਇਹ ਕਿਹਾ ਸੀਗਾ ਵੀ ਅਸੀਂ ਆਪਣੇ ਜਿਉਂਦੇ ਜੀ ਇਹ ਨਹੀਂ ਹੋਣ ਦੇਵਾਂਗੇ। ਪਰ ਇਸ ਸਹੁੰ 'ਤੇ ਕੇਵਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹੀ ਉੱਪਰ ਉਤਰੇ ਸੀਗੇ ਪੂਰੇ ਤੇ ਬਾਕੀ ਸਾਰੇ ਜਿਹੜੇ ਹੱਥ ਖੜ੍ਹੇ ਕਰਕੇ ਬਾਹਰ ਚਲੇ ਗਏ ਸੀਗੇ। ਤੇ ਅੱਜ ਇਹੀ ਕਾਰਨ ਆ ਕਿ ਸਰਦਾਰ ਸੇਵਾ ਸਿੰਘ ਠੀਕਰੀ ਵਾਲੇ ਜਿਹੜੇ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਰਹੇ ਤੇ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਵੀ, ਜਿਨ੍ਹਾਂ ਨੇ ਚੰਡੀਗੜ੍ਹ ਦੇ ਲਈ ਆਪਣਾ ਮਰਨ ਵਰਤ ਰੱਖਿਆ ਤੇ ਅਰਦਾਸ ਕਰਕੇ ਪੂਰਾ ਤੋੜ ਨਿਭਾਇਆ, ਸਰੀਰ ਤਿਆਗਤਾ ਪਰ ਪਿੱਛੇ ਨਹੀਂ ਹਟੇ। ਉਹਨਾਂ ਦੀਆਂ ਜਿਵੇਂ ਇਹਨਾਂ ਨੂੰ ਕਾਨਫਰੰਸਾਂ ਮਨਾਈਆਂ ਜਾਣੀਆਂ, ਉਹਨਾਂ ਦੀ ਯਾਦ ਦੇ ਵਿੱਚ ਪ੍ਰੋਗਰਾਮ ਕੀਤੇ ਜਾਣੇ ਚਾਹੀਦੇ ਆ, ਮੁੜ ਕੇ ਕਦੇ ਨਹੀਂ ਕੀਤਾ।
ਤੇ ਇਹ ਬਹੁਤ ਹੀ ਸਾਡੀ ਬਦਕਿਸਮਤੀ ਆ ਵੀ ਅਸੀਂ ਆਪਣੇ ਅਜਿਹੇ ਲੀਡਰਾਂ ਨੂੰ ਭੁੱਲ ਚੁੱਕੇ ਹਾਂ, ਜਿਨ੍ਹਾਂ ਨੇ ਸਾਡੇ ਲਈ ਬਹੁਤ ਵੱਡਾ ਯੋਗਦਾਨ ਪਾਇਆ, ਪਰ ਅਸੀਂ ਯਾਦ ਉਹਨਾਂ ਨੂੰ ਕਰਦੇ ਹਾਂ ਜਿਨ੍ਹਾਂ ਨੇ ਲੁੱਟਿਆ, ਕੁੱਟਿਆ, ਕਸੁੱਟਿਆ ਤੇ ਆਪਣੇ ਵਾਅਦਿਆਂ ਤੇ ਸਿੱਖ ਸਿਧਾਂਤਾਂ ਤੋਂ ਪਰੇ ਹਟੇ। ਤੇ ਮੈਂ ਆਸ ਕਰਦਾ ਵੀ ਸਰਦਾਰ ਸੇਵਾ ਸਿੰਘ ਠੀਕਰੀ ਵਾਲੇ ਵਰਗੇ ਯੋਧਿਆਂ ਨੂੰ ਇਹੀ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ ਤੇ ਜੇਕਰ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਨੂੰ ਤੇ ਉਹਨਾਂ ਦੇ ਜਿਹੜੇ ਦਿੱਤੇ ਹੋਏ ਸਾਡੇ ਕਦਮ ਆ, ਉਹਨਾਂ 'ਤੇ ਚੱਲ ਸਕੀਏ ਤੇ ਜੋ ਸਾਨੂੰ ਗੁਰੂਆਂ ਨੇ ਦੱਸਿਆ ਉਸ ਰਾਹ ਨੂੰ ਅਪਣਾ ਸਕੀਏ। ਤੇ ਉਹਨਾਂ ਦੇ ਵਾਰਸ ਜਿਹੜੇ ਕੈਨੇਡਾ ਦੇ ਵਿੱਚ ਬੈਠੇ ਆ, ਜਿਹੜੇ MP ਵੀ ਆ, ਉਹ ਵੀ ਪੂਰੇ ਜੱਦੋ-ਜਹਿਦ ਦੇ ਵਿੱਚ ਉਸੇ ਤਰ੍ਹਾਂ ਯਕੀਨ ਰੱਖ ਰਹੇ ਨੇ ਤੇ ਅੱਗੇ ਵਧ ਰਹੇ ਨੇ। ਤੇ ਮੈਂ ਆਸ ਕਰਦਾ ਬਾਕੀ ਸਮੁੱਚੀ ਕੌਮ ਤੋਂ ਵੀ, ਵੀ ਕਦੇ ਵੀ ਸਾਨੂੰ ਆਪਣੇ ਸ਼ਹੀਦਾਂ ਨੂੰ ਨਹੀਂ ਭੁਲਾਉਣਾ ਚਾਹੀਦਾ ਤੇ ਉਹਨਾਂ ਦੀ ਯਾਦ ਦੇ ਵਿੱਚ ਸਾਨੂੰ ਕੁਝ ਨਾ ਕੁਝ ਕਰਦੇ ਰਹਿਣਾ ਚਾਹੀਦਾ, ਭਾਵੇਂ ਉਹ ਸ਼ਹੀਦ ਪਹਿਲਾਂ ਸੀ ਚਾਹੇ ਬਾਅਦ 'ਚ ਸੀ। ਇਹੀ ਕੌਮਾਂ ਨੂੰ ਨਵੀਂ ਤਾਕਤ ਦਿੰਦੇ ਆ, ਇਹੀ ਨਵੀਆਂ ਸੇਧ ਦਿੰਦੇ ਆ। ਨਹੀਂ ਤਾਂ ਜਿਹੜਾ ਸਾਡੀਆਂ ਕੌਮਾਂ ਆਪਣੇ ਰਾਹਾਂ ਤੋਂ ਤੇ ਸਾਡੇ ਆਗੂ ਰਾਹਾਂ ਤੋਂ ਥਿੜਕ ਜਾਂਦੇ ਆ। ਮੈਂ ਆਸ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।